ਗੁਰੂ ਅਰਜਨ ਦੇਵ ਮਹਾਰਾਜ ਦੇ ਵੇਲੇ ਜਿਨ੍ਹਾਂ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਮੱਥੋ ਤੇ ਮੁਰਾਰੀ ਜੀ ਨੂੰ ਪਹਿਲੀ ਮੰਜੀ ਥਾਪੀ ਸੀ ਪ੍ਰਚਾਰ ਦੀ, ਉਹ ਭੈਰੋਵਾਲ ਜਾ ਕੇ ਰਹਿਣ ਲੱਗ ਪਏ। ਉਹਨਾਂ ਦੇ ਪੋਤਰਾ ਤੇ ਪੋਤ ਨੌ ਜਦੋਂ ਸ਼੍ਰੀ ਹਰਮੰਦਰ ਸਾਹਿਬ ਤਿਆਰ ਹੋਇਆ, ਉਹ ਆ ਕੇ ਸੇਵਾ ਕਰਦੇ ਰਹੇ। ਜਾਣ ਲੱਗਿਆਂ ਪਾਤਸ਼ਾਹ ਨੇ ਉਹਨਾਂ ਦੀ ਝੋਲੀ ਬਖਸ਼ਿਸ਼ਾਂ ਪਾਈਆਂ। ਜਿੱਥੇ ਨਾਮ ਦਿੱਤਾ ਉੱਥੇ ਦੁਨਿਆਵੀ ਪਦਾਰਥ ਜੋ ਚਿੱਤ ਵਿੱਚ ਇੱਛਾ ਸੀ ਪੂਰੀ ਕੀਤੀ। ਸਾਧ ਸੰਗਤ, ਉਹਨਾਂ ਨੂੰ ਔਲਾਦ ਦੀ ਇੱਛਾ ਸੀ, ਪੁੱਤਰ ਹੋ ਗਿਆ। ਜਦੋਂ ਬੱਚਾ ਚਾਰ ਸਾਲ ਦਾ ਹੋਇਆ, ਉਹ ਪੰਜ ਸਿੱਖਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਚਾਰਕ ਸਿੱਖਾਂ ਨੂੰ ਪ੍ਰਸ਼ਾਦਾ ਛਕਾ ਰਹੇ ਸੀ। ਕੱਚੇ ਕੋਠੇ ਕੱਚੇ ਘਰ, ਉਹ ਚਾਰ ਸਾਲ ਦੇ ਬੱਚੇ ਦੇ ਸੱਪ ਲੜ ਗਿਆ, ਉਹਦੀ ਮੌਤ ਹੋ ਗਈ। ਜਦੋਂ ਮਾਈ ਚੌਂਕੇ ਤੋਂ ਪ੍ਰਸ਼ਾਦਾ ਛਕਾ ਕੇ ਵਿਹਲੀ ਹੋਈ, ਉਹਨੇ ਘਰ ਵਾਲੇ ਨੂੰ ਕਿਹਾ ਜੀ ਬੱਚਾ ਨਜ਼ਰ ਨਹੀਂ ਆਉਂਦਾ। ਉਹਨੇ ਕਿਹਾ ਹੁਣੇ ਤੇ ਇੱਥੇ ਸੀ। ਅੱਗੇ ਤੁਹਾਨੂੰ ਪਤਾ ਹੈ ਕੱਚੇ ਕੋਠੇ ਇੱਕ ਦੂਜੇ ਦੇ ਪਿੱਛੇ ਪਿੱਛੇ ਬਣਦੇ ਸੀ, ਉਹਨੂੰ ਕੋਠੀ ਕਹਿੰਦੇ। ਭੱਜ ਕੇ ਕਮਰੇ ਵਿੱਚ ਗਏ, ਕੋਠੇ 'ਚ, ਕੱਚੇ ਕੋਠੇ। ਜਦੋਂ ਜਾ ਕੇ ਵੇਖਿਆ ਬੱਚੇ ਦੇ ਮੂੰਹ ਵਿੱਚੋਂ ਝੱਗ ਜਾ ਰਹੀ ਹੈ, ਜ਼ਹਿਰੀਲਾ ਸੱਪ ਲੜ ਗਿਆ, ਉਹਦੀ ਥਾਂ ਤੇ ਮੌਤ ਹੋ ਗਈ। ਤੇ ਜਦੋਂ ਮਾਂ ਨੇ ਆਪਣੇ ਪੁੱਤ ਨੂੰ ਸੱਪ ਲੜਿਆ ਮਰਿਆ ਵੇਖਿਆ, ਉਦੋਂ ਉਹਦੀ ਜ਼ਬਾਨ ਉੱਤੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀ, ਕਿਉਂਕਿ ਉਹਨੂੰ ਮੂੰਹ ਜ਼ਬਾਨੀ ਕੰਠ ਸੀ ਬਾਣੀ। ਉਹਨੂੰ ਸੁਖਮਨੀ ਸਾਹਿਬ ਦੀ ਪੰਕਤੀ ਜਿੱਥੇ ਸੀ ਜ਼ਬਾਨ ਤੇ ਉੱਥੇ ਹੀ ਰੁਕ ਗਈ। ਉਦੋਂ ਉਹਦੀ ਜ਼ਬਾਨ ਉੱਤੇ ਸੁਖਮਨੀ ਸਾਹਿਬ ਦੀ ਪੰਕਤੀ ਸੀ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥੈ। ਅੰਦਰੋਂ ਭੁੱਬ ਨਿਕਲੀ, ਰੋਣ ਲੱਗ ਪਈ। ਇੱਕੋ ਗੱਲ ਉੱਚੀ ਉੱਚੀ ਕਹੀ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥੈ। ਉਹਦੇ ਘਰ ਵਾਲੇ ਨੇ ਫੜ ਕੇ ਹੌਸਲਾ ਦਿੱਤਾ, ਭਗਵਾਨ ਨੇ ਰੱਬ ਦਾ ਭਾਣਾ ਹੈ, ਜਿਹਦੀ ਦਾਤ ਸੀ ਉਹ ਲੈ ਗਿਆ। ਪਿੰਡ ਇਕੱਠਾ ਹੋਇਆ, ਰੌਲਾ ਪੈ ਗਿਆ, ਛੋਟੇ ਜਿਹੇ ਬੱਚੇ ਦੇ ਸੱਪ ਲੜ ਗਏ, ਉਹ ਇੰਨੀ ਸੇਵਾ ਕਰਨ ਵਾਲੇ, ਨਾਲੇ ਗੁਰੂ ਅਰਜਨ ਦੇਵ ਮਹਾਰਾਜ ਦੇ ਥਾਪੇ ਹੋਏ ਨੇ। ਉਹ ਬੱਚੇ ਦਾ ਸੰਸਕਾਰ ਕਰ ਦਿੱਤਾ। ਪੰਦਰਾਂ ਵੀਹ ਦਿਨ ਮਨ ਉਦਾਸ ਰਿਹਾ। ਬਾਣੀ ਪੜ੍ਹਦਿਆਂ ਵਾਰ-ਵਾਰ ਉਹ ਪੰਕਤੀ ਸੁਰਤ ਵਿੱਚ ਆਈ ਗਈ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥੈ। ਮਨ ਭਰ ਕੇ ਰੋਣਾ ਕਿਉਂ? ਜਿਹੜੀ ਮਾਂ ਦਾ ਬੱਚਾ ਐ ਗੁਜ਼ਰ ਜਾਏ। ਸਾਧ ਸੰਗਤ, ਇਹ ਬੱਚਿਆਂ ਨਾਲ ਮਾਂ ਦਾ ਅੰਦਰ ਦਾ ਅੰਦਰ ਦਾ ਰਿਸ਼ਤਾ ਹੁੰਦਾ ਹੈ। ਬੱਚੇ ਨੂੰ ਜਨਮ ਬਾਹਰ ਕਰਾਉਣ ਤੋਂ ਬਾਅਦ ਕੈਂਚੀ ਨਾਲ ਨਾੜੂਆ ਕੱਟਦੇ ਨੇ, ਫਿਰ ਲਿਜਾ ਕੇ ਬਾਹਰ ਆਉਂਦਾ। ਮਾਂ ਦਾ ਖਾਧਾ ਪੀਤਾ ਬੱਚੇ ਤੇ, ਇਹ ਨਹੀਂ ਕਿ ਬਾਹਰ ਪੇਟ ਤੋਂ ਬਾਹਰ ਜਨਮ ਹੋ ਗਿਆ ਜੀ ਰਿਸ਼ਤਾ ਟੁੱਟ ਗਿਆ, ਨਹੀਂ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਬੱਚਾ ਨੀਂਦ ਵਿੱਚ ਸੁੱਤਾ ਪਿਆ ਹੋਵੇ, ਸੁੱਤੇ ਪਏ ਬੱਚੇ ਦੇ ਪੇਟ ਨੂੰ ਭੁੱਖ ਲੱਗੀ, ਅਜੇ ਉਹਨੇ ਅੱਖਾਂ ਖੋਲ ਕੇ ਰੋ ਕੇ ਕਿਲਕਾਰੀ ਨਹੀਂ ਮਾਰੀ ਕਿ ਮੈਨੂੰ ਭੁੱਖ ਲੱਗੀ ਹੈ। ਇਹ ਗ੍ਰਸਤੀ ਬੰਦੇ ਹੋ, ਤੁਹਾਡਾ ਤਜਰਬਾ ਰਹਿਣਾ। ਬੱਚਾ ਨੀਂਦ ਵਿੱਚ ਪਿਆ, ਪੇਟ ਵਿੱਚ ਭੁੱਖ ਲੱਗਦੀ ਹੈ, ਘਰ ਦੇ ਵਿੱਚ ਕੰਮ ਕਰਨ ਵਾਲੀ ਮਾਈ ਕੰਮ ਛੱਡ ਕੇ ਬੱਚੇ ਵੱਲ ਆ ਜਾਂਦੀ। ਪਤਾ ਕਿਉਂ? ਉਹਨੂੰ ਅੰਦਰੋਂ ਛਾਤੀ ਤੋਂ ਖਿੱਚ ਪੈਂਦੀ, ਮੇਰੇ ਬੱਚੇ ਨੂੰ ਭੁੱਖ ਲੱਗ ਗਈ ਹੈ। ਇੰਨਾ ਨੇੜੇ ਦਾ ਰਿਸ਼ਤਾ ਹੈ।
ਅਜੇ ਬੱਚਾ ਜਾਗਿਆ ਨਹੀਂ, ਉਹਦੇ ਅੰਦਰ ਦਿਲ ਨੂੰ ਵੀ ਖਿੱਚ ਪੈ ਗਈ, ਮੇਰੇ ਬੱਚੇ ਨੂੰ ਭੁੱਖ ਲੱਗੀ। ਸਾਧ ਸੰਗਤ, ਉਹ ਮਾਂ ਵਿਰਾਗ ਵਿੱਚ ਰੋਵੇ, ਨਾਲੇ ਗੁਰੂ ਦੀ ਬਾਣੀ ਦੀ ਪੰਕਤੀ ਪੜ੍ਹੇ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਉਹਦੇ ਘਰ ਵਾਲੇ ਨੇ ਕਿਹਾ, ਚਲੋ ਗੁਰੂ ਅਰਜਨ ਸਾਹਿਬ ਮਹਾਰਾਜ ਕੋਲ ਚੱਲਨੇ, ਜਿਹਨੇ ਦਾਤ ਦਿੱਤੀ ਉਹਦੇ ਚਰਨਾਂ ਚੱਲੀਏ। ਦੋਵੇਂ ਜੀ ਘਰ ਨੂੰ ਜੰਦਰਾ ਲਾ ਕੇ ਆ ਗਏ ਅੰਮ੍ਰਿਤਸਰ ਸਾਹਿਬ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੁੱਖ ਭੰਜਨੀ ਵੇਰ ਦੇ ਕੋਲ, ਜਿੱਥੇ ਅੱਜ ਥੜਾ ਬਣਿਆ ਹੋਇਆ, ਜਿਹਨੂੰ ਅਠਸਠ ਥੜਾ ਕਹਿੰਦੇ ਨੇ, ਅਠਸਠ ਤੀਰਥ, ਉਹ ਥੜੇ ਉੱਤੇ ਬੈਠੇ ਸੇਵਾ ਕਰਵਾ ਰਹੇ। ਆ ਕੇ ਦੋਵਾਂ ਜੀਆਂ ਮੱਥਾ ਟੇਕਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਵੇਖ ਕੇ ਆਪਣਾ ਮਿਹਰ ਦਾ ਹੱਥ ਉਹ ਬੀਬੀ ਦੇ ਸਿਰ ਤੇ ਰੱਖਿਆ, ਅੰਦਰੋਂ ਵਿਰਾਗ ਫੁੱਟਿਆ, ਭੁੱਬਾਂ ਮਾਰ ਕੇ ਰੋ ਪਈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਧੀਏ, ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜੀ ਪੰਕਤੀ ਕਮਾ ਰਹੀ ਹੈ, ਉੱਚੀ ਆਵਾਜ਼ ਵਿੱਚ ਬੋਲ ਕੇ ਕਹਿ। ਉਹਨੇ ਅੰਦਰੋਂ ਭੁੱਬ ਮਾਰੀ, ਰੋ ਪਈ, ਉੱਚੀ ਉੱਚੀ ਰੋਂਦਿਆਂ ਕਿਹਾ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਨਾਲੇ ਰੋ ਕੇ ਕਿਹਾ, ਪਾਤਸ਼ਾਹ ਤੁਸੀਂ ਦਿੱਤਾ ਸੀ, ਤੁਹਾਡੇ ਹੁਕਮ 'ਚ ਬੱਚਾ ਚਲਾ ਗਿਆ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿਆਰ 'ਚ ਬੋਲੇ, ਕਹਿੰਦੇ ਧੀਏ, ਜਿਹੜੀਆਂ ਪੰਕਤੀਆਂ ਤੂੰ ਪੰਦਰਾਂ ਦਿਨ ਭਾਣੇ 'ਚ ਰਹਿ ਕੇ ਕਮਾਈਆਂ ਨੇ, ਜਾਂ ਗੁਰੂ ਰਾਮਦਾਸ ਨਜ਼ਰ ਕਰਨ, ਇਹ ਤੋਂ ਅਗਲੀਆਂ ਪੰਕਤੀਆਂ ਵੀ ਤੇਰੀ ਝੋਲੀ ਪਾਈਆਂ। ਮਹਾਰਾਜ, ਇਸ ਤੋਂ ਅਗਲੀਆਂ ਪੰਕਤੀਆਂ? ਕਹਿਣਗੇ, ਇਸ ਤੋਂ ਅਗਲੀ ਪੰਕਤੀ ਵੀ ਤੇਰੀ ਝੋਲੀ ਵਿੱਚ ਪਾਈ। ਹਜ਼ੂਰ ਨੇ ਉੱਚੀ ਆਵਾਜ਼ 'ਚ ਕਿਹਾ, ਇਸ ਤੋਂ ਅਗਲੀ ਪੰਕਤੀ ਪੜ੍ਹੋ। ਸਾਹਿਬ ਕਹਿੰਦੇ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਤੇ ਅਗਲੀ ਪੰਕਤੀ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਕਹਿੰਦੇ ਜਹਾਂ ਧੀਏ ਉਸ ਤੋਂ ਚੌਗਣਾ ਨਿਹਾਲ ਕੀਤਾ, ਅਗਲੀਆਂ ਪੰਕਤੀਆਂ ਵੀ ਗੁਰੂ ਰਾਮਦਾਸ ਤੇਰੀ ਕਮਾਈ ਚ ਪਾਉਣ। ਹੁਣ ਤੇਰੇ ਘਰ ਚੌਗਣਾ ਤੈਨੂੰ ਨਿਹਾਲ ਕੀਤਾ। ਉਹ ਤੋਂ ਬਾਅਦ ਉਹਨਾਂ ਦੇ ਚਾਰ ਪੁੱਤਰ ਹੋਏ, ਸੱਤਵੇਂ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਉਹਨਾਂ ਦੀ ਸਿੱਖੀ ਚੱਲੀ। ਕਹਿਣ ਤੋਂ ਭਾਵ ਕਿਹੜੀ ਚੀਜ਼ ਹੈ ਜਿਹੜੀ ਬਾਣੀ ਪੜ੍ਹ ਕੇ ਨਹੀਂ ਮਿਲਦੀ?